ਘਰ ਦੇ ਵਿੱਚ ਅਨਸਰ ਜਿਹੜਾ ਅੱਜ ਪ੍ਰੈਸ ਕਾਨਫਰੰਸ ਤੇ ਕੀ ਮਾਮਲਾ ਕੀ ਹੈ ਜੀ ਸਰ ਇਹ ਜੀ 31 125 ਨੂੰ ਦੇਰ ਸ਼ਾਮ ਇੱਕ ਇਨਸੀਡੈਂਟ ਹੋਇਆ ਸੀਗਾ ਜਿਸ ਦੇ ਵਿੱਚ ਅਰੇਹੰਤ ਫੋਰਨ ਐਕਸਚੇਂਜ ਪ੍ਰਾਈਵੇਟ ਲਿਮਟਿਡ ਜਿਹੜੀ ਇੱਕ ਬਸਟੈਂਡ ਲੱਗਿਆ ਉਸ ਦੇ ਜਿਹੜੇ ਮੈਨੇਜਰ ਕਮ ਮਾਲਿਕ ਸੀਗੇ ਉਹਨਾਂ ਦੇੰ ਤੋਂ ਲੁੱਟਖੋ ਹੋਈ ਸੀ ਇਸ ਬੰਦੇ ਵਿੱਚ ਐਫ ਆਈ ਆਰ ਲੌਂਚ ਕੀਤੀ ਗਈ ਸੀ ਤੇ ਉਸ ਕੇਸ ਨੂੰ ਸਾਡੀ ਇੱਕ ਟੀਮ ਬਣਾਈ ਗਈ ਸੀ ਟ੍ਰੇਸ ਕਰਨ ਲਈ ਜਿਹਦੇ ਵਿੱਚ ਏਸੀਪੀ ਇਨਵੈਸਟੀਗੇਸ਼ਨ ਤੇ ਸੀਆਈਏ ਇਨਚਾਰਜ ਸੀਗੇ ਉਹਨਾਂ ਨੇ ਬਹੁਤ ਮਿਹਨਤ ਕਰਦੇ ਹੋਏ ਆਪਣੇ ਸੋਰਸਿਸ 12 ਡਵਲ ਕਰਦੇ ਹੋਏ ਉਸ ਕੇਸ ਨੂੰ ਕ੍ਰੈਕ ਕੀਤਾ ਔਰ 1350000 ਜੋ ਚੋਰੀ ਹੋਇਆ ਸੀ ਉਹ ਰਿਕਵਰ ਕੀਤਾ ਔਰ 28500 2826 ਜਿਹੜੇ ਉਹਨਾਂ ਦੇ ਕ੍ਰੀ ਮੰਨੀ ਚੇਂਜ ਦਾ ਕੰਮ ਕਰਦੇ ਸੀ ਉਹਨਾਂ ਦੇ ਕੋਲ ਸੀ ਉਹ ਰਿਕਵਰ ਕੀਤੇ ਔਰ ਇੱਕ ਆਈਫੋਨ 14 ਮੈਕਸ ਉਹ ਰਿਕਵਰ ਕੀਤਾ ਦੋਸ਼ੀਆਂ ਤੋਂ ਤੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਤੇ ਇਹ ਜਿਹੜੀ ਲੋਟ ਇਹਨਾਂ ਨੇ ਕੀਤੀ ਸੀਗੀ ਉਹਦੇ ਵਿੱਚੋਂ ਕਿੰਨੀ ਰਿਕਵਰੀ ਹੋਈ ਹੈ ਸਾਰੀ ਨਹੀਂ ਹੋਈ ਹਾਂਜੀ ਹਾਂਜੀ ਬਟ ਕਿਹੜੀ ਜਗ੍ਹਾ ਹੋਈ ਸੀ ਦਿੱਕਤ ਉਹ ਮੋਤਾ ਸਿੰਘ ਮੋਤਾ ਸਿੰਘ ਨਗਰੇ ਜਾ ਰਿਹਾ ਸੀਗਾ ਜੀ ਆਪਣੀ ਬਾਈਕ ਦੇ ਉੱਤੇ ਉਦੋਂ ਇਹਨੂੰ ਰੋਡ ਤੇ ਇਹਨਾਂ ਕੋਲ ਮਤਲਬ ਬਲੰਟ ਵੈਪਨ ਸੀਗੇ ਉਹਨਾਂ ਨੇ ਇਹਨੂੰ ਕੁੱਟਮਾਰ ਕਰਕੇ ਦੇਖੋ ਖੋਪੇ ਲੈ ਕੇ ਗਏ ਕਿੰਨੇ ਰੋਕੀ ਗ੍ਰਿਫਤਾਰ ਕੀਤੇ ਤਿੰਨ ਗ੍ਰੁੱਪੀ ਰੋਕੀ ਗ੍ਰਿਫਤਾਰ ਕੀਤੇ ਹੋਰ ਹੈਗੇ ਕਿ ਤਿੰਨ ਨਹੀਂ ਇਹ ਤਿੰਨੀ ਸੀਗੇ ਨਾ ਕੋਈ ਪਾਸ ਕ੍ਰਿਮੀਨਲ ਰਿਕਾਰਡ ਨਹੀਂ ਹੈ ਫਸਟ ਟਾਈਮ ਤੇ ਪਹਿਲੇ ਫਸਟ ਟਾਈਮ ਹਾਲੇ ਤੱਕ ਫਸਟ ਟਾਈਮ ਹੀ ਹੈ ਤੇ ਇਹਦੇ ਵਿੱਚ ਇੱਕ ਬੰਦਾ ਢੇਰੀ ਦਾ ਕੰਮ ਕਰਦਾ ਸੀ ਇੱਕ ਅਮਰੀਕਾ ਗਿਆ ਆ ਜੀ ਵਾਪਸ ਆ ਕੇ ਬੈਂਕ ਰਿਕਵਰੀ ਦਾ ਕੰਮ ਕਰਦਾ ਸੀ ਤੀਸਰਾ ਸਟੂਡੈਂਟ ਹੈ ਇਹਨਾਂ ਦਾ ਆਪਸ ਵਿੱਚ ਕੋਈ ਉਦਾਂ ਇਹਦੇ ਨਾਲ ਪਹਿਲਾਂ 49 ਮਿੰਟ ਦਾ ਇੱਕ ਜੀਜਾ ਇੱਕ ਸਾਲ ਹੈ ਜਿਹਦੇ ਨਾਲ ਕੀ ਹੈ ਜਿਹੜਾ ਵਿਕਟਮ ਹੈਗਾ ਉਹ ਉਹ ਇਜ਼ੀ ਮਨੀ ਜੀ ਪੈਸੇ ਇਹਨਾਂ ਨੇ ਇਹਨਾਂ ਨੂੰ ਪਤਾ ਲੱਗਿਆ ਵੀ ਇਹ ਰੋਜ਼ ਸ਼ਾਮ ਨੂੰ ਇੱਥੋਂ ਨਿਕਲਦੇ ਆਂ ਔਰ ਕੈਸ਼ ਲੈ ਕੇ ਜਾਂਦੇ ਆ ਕਿਉਂਕਿ ਇਹ ਦੁਕਾਨ ਤੇ ਛੱਡ ਕੇ ਨਹੀਂ ਜਾਂਦੇ ਕਿਉਂਕਿ ਇਹ ਲੜਕਾ ਜਿਹੜਾ ਦੂਸਰਾ ਹਰਪਿਕ ਹੈ ਉਹ ਅਮਰੀਕਾ ਤੋਂ ਵਾਪਸ ਆਇਆ ਸੀ ਤੇ ਮਨੀ ਐਕਸਚੇਂਜ ਕਰਾਈ ਹੋਈ ਹੈ ਕਿ ਤੇ ਉਹਨੂੰ ਥੋੜਾ ਆਈਡੀਆ ਸੀ ਤੇ ਉਹਨਾਂ ਨੇ ਰੈਕੀ ਕੀਤੀ 2 ਦਿਨ ਕਿੰਨੇ ਕਵਜੇ ਨਿਕਲਦੇ ਆ ਤੇ ਕਿੰਨੇ ਕਵਜੇ ਕਿਸ ਰਸਤੇ ਜਾਂਦੇ ਫਿਰ ਉਹਨ 사이ਟ ਜਗਾ ਆਡੈਂਟੀਫਾਈ ਕਰਕੇ ਜਿੱਥੇ ਇਹਨਾਂ ਨੂੰ ਈਜ਼ੀ ਸੀ ਉੱਥੇ ਉਹਨੂੰ ਕੁੱਟਮਾਰ ਕਰਕੇ ਉਹਦੇ ਕੋਲੋਂ ਪੈਸੇ ਖੋ ਕੇ ਲੈਂਦੇ ਸਟੂਡੈਂਟ ਕਰ ਕਿਹੜੀ ਕਲਾਸ ਦਾ ਹੈ 12th ਦਾ ਜੀ 12th ਹੂੰ 19 ਇਅਰ ਬਾਲੀਗਾ ਜੀ 19 ਇਅਰ ਹੋਇਆ ਤਨੇ ਲੋਕਲੀ ਰਹਿਣ ਵਾਲੇ ਤਿੰਨੋ ਲੋਕਲੀ ਆ ਜੀ ਹਾਂ ਜੀ ਇੱਕ ਕੈਂਤ ਦਾ ਤੇ ਇੱਕ ਪਿੰਡ ਹੈ ਬਿਸ਼ੇਸ਼ਰਪੁਰ ਦਾ ਤੇ ਇੱਕ ਅਕੰਗ ਸਾਬੂ ਦਾ ਜੀ ਜੀਜਾ ਸਰ ਇਹਦਾ ਕੀ ਨਾਮ ਹਾਂ ਜੀ ਜੀਜਾ ਸਰ ਇਹਦਾ ਨਾਮ ਜੀਜਾ ਜਿਹੜੇ ਆ ਗੁਰਬਹਾਰ ਸਿੰਘ ਨੇ ਜੀ ਤੇ ਹਰਪ੍ਰੀਤ ਸਿੰਘ ਇਹ ਤਿੰਨੇ ਆਪਸੇ ਲੋਰੀ ਕਿਹਨੇ ਗੁਰਬਹਾਰ ਸਿੰਘ ਜੀ ਜੀ ਉਹਦਾ ਸਾਲਾ ਹਰਪ੍ਰੀਤ ਸਿੰਘ ਜਿਹੜਾ ਅਮਰੀਕਾ ਤੋਂ ਵਾਪਸ ਆਇਆ ਸੀ ਹੁਣ ਬੈਂਕ ਰਿਕਵਰੀ ਦਾ ਕੰਮ ਕਰਦਾ ਸੀ ਔਰ ਤੀਸਰਾ ਹਰਸ਼ਵਰਮਾ ਜੀ ਜਿਹੜਾ ਕਿ ਸਟੂਡੈਂਟ ਤੋਂ ਸੰਭਾਉ ਹਰਪ੍ਰੀਤ ਦੇ ਕੰਟੈਕਟ ਸੀ ਤਿੰਨ